ਪਰਿਕਲਪਨਾਵਾਂ ਦੇ ਬਾਰੇ ਕੁਝ ਹੋਰ ਜਾਣਕਾਰੀ। ਪਰਿਕਲਪਨਾ ਦੀਆਂ ਵਿਸ਼ੇਸ਼ਤਾਵਾਂ। ਇਹ ਅਧਿਐਨ ਜਾਂ ਖੋਜ ਦਾ ਮਾਰਗ ਦਰਸ਼ਨ ਕਰਦੀ ਹੈ। ਪਰਿਕਲਪਨਾ ਹਮੇਸ਼ਾ ਸਪਸ਼ਟ ਹੁੰਦੀ ਹੈ। ਪਰਿਕਲਪਨਾ ਅਧਿਐਨ ਵਿਸ਼ੇ ਦੇ ਕਿਸੇ ਵੀ ਪਹਿਲੂ ਦੇ ਨਾਲ ਸੰਬੰਧਿਤ ਹੋਣੀ ਚਾਹੀਦੀ ਹੈ। ਪਰਿਕਲਪਨਾ ਪ੍ਰੀਖਣ ਦੇ ਯੋਗ ਹੋਣੀ ਚਾਹੀਦੀ ਹੈ। ਪਰਿਕਲਪਨਾ ਮੌਜੂਦਾ ਉਪਕਰਨਾਂ ਅਤੇ ਵਿਧੀਆਂ ਦੇ ਅਨੁਕੂਲ ਹੋਣੀ ਚਾਹੀਦੀ ਹੈ। ਪਰਿਕਲਪਨਾ ਅਧਿਐਨ ਦਾ ਕੇਂਦਰੀ ਬਿੰਦੂ ਹੁੰਦੀ ਹੈ। ਪਰਿਕਲਪਨਾ ਅਧਿਐਨ ਦਾ ਕੇਂਦਰ ਬਿੰਦੂ ਹੁੰਦੀ ਹੈ। ਪਰਿਕਲਪਨਾ ਦੇ ਵਿੱਚ ਪ੍ਰਯੋਗ ਸਿਧਾਂਤ ਦਾ ਗੁਣ ਹੋਣਾ ਚਾਹੀਦਾ ਹੈ। ਪਰਿਕਲਪਨਾ ਵਾਸਤਵਿਕ ਤੱਥਾਂ ਤੋਂ ਸੱਚ ਵੀ ਪ੍ਰਮਾਣਿਤ ਹੋ ਸਕਦੀ ਹੈ ਅਤੇ ਗਲਤ ਵੀ। ਪਰਿਕਲਪਨਾ ਅਧਿਐਨ ਵਿਸ਼ੇ ਦੇ ਮੁੱਖ ਸਿਧਾਂਤਾਂ ਦੇ ਨਾਲ ਸੰਬੰਧਿਤ ਹੋਣੀ ਚਾਹੀਦੀ ਹੈ। ਪਰਿਕਲਪਨਾ ਸੱਚ ਸਿੱਧ ਹੋ ਜਾਣ ਦੀ ਸੂਰਤ ਵਿੱਚ ਸਿਧਾਂਤ ਦੀ ਥਾਂ ਲੈ ਲੈਂਦੀ ਹੈ। ਧੰਨਵਾਦ।